ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਨਾ ਤਿੰਨ ਨਗ ਦਿਖਾਉਣੇ ਆਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਕੋਲੇ ਗੱਭਣ ਗਾਵਾਂ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ, ਤੇ ਇੱਕ ਆ ਗਈ ਬਾਈ ਕੱਟੀ। ਤੇ ਜਿਹੜਾ ਮੁੱਲ ਰੱਖਿਆ ਬਾਈ ਨੇ ਲੈਣ ਦੇਣ ਨਾ ਕੱਟੀ ਦਾ, ਬਾਈ ਕਹਿੰਦਾ 25 ਨਹੀਂ, 26 ਨਹੀਂ, 18,000 ਦੀ ਕੱਟੀ ਦੇ ਦਿਆਂਗੇ। ਅੱਗੇ 2 ਨੰਬਰ ਜੱਗੇ ਜਿਹੜੀ ਬੈੜ ਆ ਗਈ ਬਾਈ, ਕਿਹੜਾ ਸੂਆ ਸੂਈ
ਐਰ ਸ਼ਹਿਰ ਬਾਈ ਤੀਜਾ ਸੂਆ ਸੂੰਦੀ ਆ, 27 28 ਕਿਲੋ ਦੁੱਧ ਪਾਇਆ ਵਾ ਬਾਈ ਬੈੜ ਦਾ।
ਤੇ ਐਤਕੀ ਕਿੰਨੀ ਉਮੀਦ ਆ?
ਦਿਖਾ ਲੈ ਬਾਈ, ਇੰਨਾ ਹੀ 25 ਕਿਲੋ ਮੰਨ ਕੇ ਲੈ ਜੇ ਯਾਰ ਅਗਲਾ।
ਥਣ ਗੁਲਾਬੀ, ਮੁੱਠੀ ਵਾਲਾ ਥਣ, ਹੱਥੀਂ ਚੋਲੇ ਭਾਵੇਂ ਚੋਲੇ ਮਸ਼ੀਨ 'ਚ।
ਲੈ ਲੈ 14 ਦਿਨ ਬਾਈ ਇਹ ਦਿਨ ਪੂਰੇ ਹੋਣ ਚ ਪਏ ਆ ਹਜੇ ਕਰਮ ਵਾਲੀ ਦੇ।
ਬਾਲ ਢਿੱਲਾਂ ਸਾਰੀਆਂ ਕੱਢੂਗੀ ਫੇਰ ਜਾ ਕੇ ਕਿਤੇ ਕਰਮਾਂ ਨੇ ਸੋਹਣਾ ਕੱਦ ਕਾਠ ਵਾਲੀ।
ਬਾਈ ਦਾ ਬੜਾ ਭੈੜਾ ਜੁਗਾੜ ਲਾਉਣਾ ਬੈੜ ਨੇ।
ਸਹੀ ਗੱਲ ਆ, ਸੰਨ ਵਰਗੀ ਪਈ ਆ, ਪਲੀ ਸਮੀ ਦੇਖੋ ਬਾਈ, ਮੈਂ ਕਹਿਣਾ ਕਿਆ ਬਾਤ ਆ ਯਾਰ। ਗੁਲਾਬੀ ਇਹਦੀ ਬੂਥ ਆ ਗਈ, ਬਹੁਤ ਸੋਹਣੇ ਢਾਂਚੇ ਚ ਆ ਗਈ। ਮੁੱਲ ਇਹਦਾ ਲੈਣ ਦੇਣ ਬਾਈ ਕਹਿੰਦਾ
65,000 ਆ ਬਾਈ, ਤਿਆਰ ਹੋ ਕੇ ਤਾਂ ਬੈੜ ਘੱਟੋ ਘੱਟ 85 90 ਦੀ ਜਿਹਨੂੰ ਮਰਜ਼ੀ ਕੋਈ ਦੇ ਦੇ, ਜਿਹਨੂੰ ਮਰਜ਼ੀ।
ਤੇ ਜੱਗੇ ਅੱਗੇ 2 ਨੰਬਰ 3 ਨੰਬਰ ਤੇ ਪਲੂਣ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਪਹਿਲਾ ਸੂਆ ਸੂੰਦੀ ਆ ਬਾਈ, 4 ਤੋਂ 5 ਦਿਨ ਲੈ ਪਏ ਆ ਬਾਈ ਇਹਦੇ ਸੂਣ ਦੇ ਹਜੇ।
ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ ਪਿਆ, ਫੋਟ ਨਹੀਂ ਕੋਈ ਸਾਂਗ ਨਹੀਂ, ਲੇਵਾ ਫੀਟਿੰਗ ਵਾਲਾ ਬਹੁਤ ਕਮਾਲ ਦਾ ਲੇਵਾ ਆ ਗਿਆ।
ਬਹੁਤ ਚੰਗਾ ਬਾਈ ਲੇਵਾ ਲੂਵਾ ਦੇਖ ਲੈ,
ਰੰਗ ਪ੍ਰਿੰਟ ਕੱਦ ਕਾਠ ਬਾਈ ਫੁੱਲ ਆ, ਇਹਨਾਂ ਮੰਨੇ ਛੋਟੀਆਂ।
ਠੰਡੀ ਇੰਨੀ ਆ ਜਿੱਧਰ ਭਾਵੇਂ ਦੋਹੇ ਪਾਸੇ ਬਹਿ ਜੇ ਬੰਦਾ, ਕੋਈ ਚੱਕਰ ਹੀ ਨਹੀਂ।
ਲੈ ਬਈ ਠੰਡੀ ਠੰਡੀ ਦੇਖੋ।
ਲੈ ਚਬਾਈ ਵੀ ਬਾਈ ਬਹੁਤ ਚੰਗੀ ਆ, ਲੈ ਬਹੁਤ ਚੰਗੀ ਚਬਾਈ, ਕਹਿੰਦੀ ਕੁਛ ਨਹੀਂ ਬਾਈ।
ਤੇ ਮੁੱਲ ਬਾਈ ਕਹਿੰਦਾ ਸਿੰਘ ਜ਼ਰੂਰ ਆ ਬਾਈ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਕਿਉਂਕਿ ਦੱਸਣਾ ਜ਼ਰੂਰੀ ਹੁੰਦਾ ਹਨਾ।
ਦੁੱਧ 16 17 ਕਿਲੋ ਪਾ ਦੂ ਆਰਾਮ ਨਾਲ।
ਠੀਕ ਹੈ ਬਾਈ।
ਹਾਂ
ਤੇ ਮੁੱਲ ਇਹ ਬਾਈ ਕਹਿੰਦਾ ਜੇ ਤਾਂ ਹੁੰਦੇ ਨਾ ਸਿੰਗ ਤਾਂ ਕਰਨਾ ਸੀ ਮੈਂ 65, ਜੇ ਹੁਣ ਬਾਈ ਕਹਿੰਦਾ ਲੈਣ ਦੇਣ ਕਰੀਏ ਤਾਂ 52,000 ਰੁਪਏ ਦੀ ਦੇ ਦੂੰਗਾ ਬਾਈ ਕਹਿੰਦਾ।
65,000 ਦੀ ਹੋਈ ਆ ਬਾਈ ਬੈਠ ਤਾਂ, ਹੁਣ ਵੀ 65 ਦੀ ਹੋਈ ਆ, 52,000 ਦੀ ਦੇ ਦਾਂਗੇ ਆਪਾਂ ਯਾਰ।
ਠੀਕ ਹੈ ਬਾਈ। ਤੇ ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ। ਪਿੰਡ ਵੀਰ ਦਾ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲਦੇ।
869999 97138 ਬਾਈ।
ਠੀਕ ਹੈ ਬਾਈ।